Babbu Maan ਦੇ ਫੈਨਸ ਦੇ ਲਈ ਇੱਕ ਬੇਹੱਦ ਖੁਸ਼ੀ ਵਾਲੀ ਖਬਰ ਸਾਹਮਣੇ ਆਈ ਹੈ, ਜਿੱਥੇ ਬੱਬੂ ਮਾਨ ਦੀ the most awaited film ਯਾਨੀ ਸੁੱਚਾ ਸੂਰਮਾ ਵੀਹ ਸਤੰਬਰ ਨੂੰ ਦੁਨੀਆ ਭਰ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਹੈ। ਇਸ ਫਿਲਮ ਦਾ ਟੀਜ਼ਰ ਅਤੇ ਪੋਸਟਰ ਰਿਲੀਜ਼ ਕਰ ਦਿੱਤਾ ਗਿਆ ਹੈ, ਜਿਸ ਨੂੰ ਦਰਸ਼ਕਾਂ ਦੇ ਵੱਲੋਂ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਹੈ। ਇਸ ਫਿਲਮ ਦੇ ਜ਼ਰੀਏ ਬੱਬੂ ਮਾਨ ਅਤੇ ਨਿਰਦੇਸ਼ਕ ਅਮਿਤੋਜ ਮਾਨ ਦੀ ਜੋੜੀ ਕਰੀਬ ਵੀਹ ਸਾਲਾਂ ਦੇ ਬਾਅਦ ਇਕੱਠੀ ਹੋਈ ਹੈ। ਬੱਬੂ ਮਾਨ ਦੀ ਪਹਿਲੀ ਫਿਲਮ ਹਵਾਏਂ ਸੀ, ਜਿਸ ਨੂੰ ਅਮਿਤੋਜ ਮਾਨ ਨੇ ਹੀ ਡਾਇਰੈਕਟ ਕੀਤਾ ਸੀ ਤੇ ਇਸ ਤੋਂ ਬਾਅਦ ਦੋਵੇਂ ਹੀ ਕੁਝ ਕਾਰਨਾਂ ਦੇ ਕਰਕੇ ਵੱਖ ਹੋ ਗਏ ਸੀ। ਫਿਲਮ ਦੀ ਡਾਇਰੈਕਸ਼ਨ ਦੀ ਗੱਲ ਕਰੀਏ ਤਾਂ ਇਸ ਫਿਲਮ ਨੂੰ ਅਮਿਤੋਜ ਮਾਨ ਦੇ ਵੱਲੋਂ ਡਾਇਰੈਕਟ ਤੇ ਲਿਖਿਆ ਗਿਆ ਹੈ ਤੇ ਸੁਮੀਤ ਸਿੰਘ ਦੇ ਵੱਲੋਂ ਪ੍ਰੋਡਿਊਸ ਕੀਤਾ ਗਿਆ। ਬਤੌਰ ਹੀਰੋ ਬੱਬੂ ਮਾਨ ਦੀ ਇਹ ਅੱਠਵੀਂ ਫਿਲਮ ਹੈ। ਇਸ ਤੋਂ ਪਹਿਲਾਂ ਉਹ ਸਾਲ ਦੋ ਹਜ਼ਾਰ ਅਠਾਰਾਂ ਦੇ ਵਿੱਚ ਵੰਜਾਰਾ ਦਾ ਟਰੱਕ ਡਰਾਈਵਰ ਦੇ ਵਿੱਚ ਨਜ਼ਰ ਆਏ ਸਨ। ਰਾਜਸਥਾਨ ਦੇ ਵਿੱਚ ਫਿਲਮਾਈ ਗਈ ਇਸ ਫਿਲਮ ਨੂੰ ਸੁੱਚੇ ਸੂਰਮਾ ਦੀ ਕਥਾ ਹੈ, ਜਿਸ ਦੇ ਵਿੱਚ ਬੱਬੂ ਮਾਨ ਨੇ ਸੁੱਚੇ ਸੂਰਮਾ ਦਾ ਕਿਰਦਾਰ ਨਿਭਾਇਆ। ਸੁੱਚੇ ਸੂਰਮਾ ਇੱਕ ਪ੍ਰਸਿੱਧ ਪੰਜਾਬੀ ਲੋਕ ਕਥਾ ਹੈ ਜੋ ਸੌ ਸਾਲ ਤੋਂ ਵੀ ਜ਼ਿਆਦਾ ਪੁਰਾਣੀ ਹੈ। ਸੁੱਚਾ ਸਿੰਘ ਦੇ ਜੀਵਨ ਦੇ ਵਿੱਚ ਕੁਝ ਐਸੀ ਘਟਨਾ ਘਟੀ ਸੀ, ਜਿਸ ਤੋਂ ਬਾਅਦ ਉਹ ਸੁੱਚਾ ਸਿੰਘ ਤੋਂ ਸੁੱਚਾ ਸੂਰਮਾ ਬਣਾ ਦਿੱਤਾ ਗਿਆ ਸੀ। ਫਿਲਮ ਦੀ ਸਟਾਰ ਕਾਸਟ ਦੀ ਗੱਲ ਕਰੀਏ ਤਾਂ ਬੱਬੂ ਮਾਨ ਤੋਂ ਇਲਾਵਾ ਇਸ ਫਿਲਮ ਦੇ ਵਿੱਚ ਸਰਬਜੀਤ ਚੀਮਾ, ਸਮੀਕਸ਼ਾ ਸਿੰਘ, ਸਵਿੰਦਰ ਵਿੱਕੀ, ਹਰਿੰਦਰ ਭੁੱਲਰ ਤੇ ਜੱਗੀ ਸਿੰਘ ਨਜ਼ਰ ਆਉਣਗੇ। ਦੱਸ ਦਈਏ ਕਿ ਸਾਗਾ ਹਿੱਟਸ ਤੇ ਸਾਗਾ ਪ੍ਰੋਡਕਸ਼ਨਸ ਦੇ ਬੈਨਰ ਹੇਠ ਬਣਾਈ ਇਹ ਫਿਲਮ ਵੀਹ ਸਤੰਬਰ ਦੋ ਹਜ਼ਾਰ ਚੌਵੀ ਨੂੰ ਸਿਨੇਮਾ ਘਰਾਂ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਐਂਟਰਟੇਨ ਕਰੇਗੀ ਤੇ ਮਿਊਜ਼ਿਕ ਇਸ ਫਿਲਮ ਦਾ ਸਾਗਾ ਮਿਊਜ਼ਿਕ ਦੇ ਆਫੀਸ਼ੀਅਲ ਚੈਨਲ ਤੇ ਹੀ ਰਿਲੀਜ਼ ਹੋਵੇਗਾ। ਬੱਬੂ ਮਾਨ ਦੇ ਫੈਨਸ ਦੇ ਲਈ ਇੱਕ ਬੇਹੱਦ ਖੁਸ਼ੀ ਵਾਲੀ ਖਬਰ ਸਾਹਮਣੇ ਆਈ ਹੈ, ਜਿੱਥੇ ਬੱਬੂ ਮਾਨ ਦੀ the most awaited film ਯਾਨੀ ਸੁੱਚਾ ਸੂਰਮਾ ਵੀਹ ਸਤੰਬਰ ਨੂੰ ਦੁਨੀਆ ਭਰ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਹੈ। ਇਸ ਫਿਲਮ ਦਾ ਟੀਜ਼ਰ ਅਤੇ ਪੋਸਟਰ ਰਿਲੀਜ਼ ਕਰ ਦਿੱਤਾ ਗਿਆ ਹੈ, ਜਿਸ ਨੂੰ ਦਰਸ਼ਕਾਂ ਦੇ ਵੱਲੋਂ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਹੈ। ਇਸ ਫਿਲਮ ਦੇ ਜ਼ਰੀਏ ਬੱਬੂ ਮਾਨ ਅਤੇ ਨਿਰਦੇਸ਼ਕ ਅਮਿਤੋਜ ਮਾਨ ਦੀ ਜੋੜੀ ਕਰੀਬ ਵੀਹ ਸਾਲਾਂ ਦੇ ਬਾਅਦ ਇਕੱਠੀ ਹੋਈ ਹੈ। ਬੱਬੂ ਮਾਨ ਦੀ ਪਹਿਲੀ ਫਿਲਮ ਹਵਾਏਂ ਸੀ, ਜਿਸ ਨੂੰ ਅਮਿਤੋਜ ਮਾਨ ਨੇ ਹੀ ਡਾਇਰੈਕਟ ਕੀਤਾ ਸੀ ਤੇ ਇਸ ਤੋਂ ਬਾਅਦ ਦੋਵੇਂ ਹੀ ਕੁਝ ਕਾਰਨਾਂ ਦੇ ਕਰਕੇ ਵੱਖ ਹੋ ਗਏ ਸੀ। ਫਿਲਮ ਦੀ ਡਾਇਰੈਕਸ਼ਨ ਦੀ ਗੱਲ ਕਰੀਏ ਤਾਂ ਇਸ ਫਿਲਮ ਨੂੰ ਅਮਿਤੋਜ ਮਾਨ ਦੇ ਵੱਲੋਂ ਡਾਇਰੈਕਟ ਤੇ ਲਿਖਿਆ ਗਿਆ ਹੈ ਤੇ ਸੁਮੀਤ ਸਿੰਘ ਦੇ ਵੱਲੋਂ ਪ੍ਰੋਡਿਊਸ ਕੀਤਾ ਗਿਆ। ਬਤੌਰ ਹੀਰੋ ਬੱਬੂ ਮਾਨ ਦੀ ਇਹ ਅੱਠਵੀਂ ਫਿਲਮ ਹੈ। ਇਸ ਤੋਂ ਪਹਿਲਾਂ ਉਹ ਸਾਲ ਦੋ ਹਜ਼ਾਰ ਅਠਾਰਾਂ ਦੇ ਵਿੱਚ ਵੰਜਾਰਾ ਦਾ ਟਰੱਕ ਡਰਾਈਵਰ ਦੇ ਵਿੱਚ ਨਜ਼ਰ ਆਏ ਸਨ। ਰਾਜਸਥਾਨ ਦੇ ਵਿੱਚ ਫਿਲਮਾਈ ਗਈ ਇਸ ਫਿਲਮ ਨੂੰ ਸੁੱਚੇ ਸੂਰਮਾ ਦੀ ਕਥਾ ਹੈ, ਜਿਸ ਦੇ ਵਿੱਚ ਬੱਬੂ ਮਾਨ ਨੇ ਸੁੱਚੇ ਸੂਰਮਾ ਦਾ ਕਿਰਦਾਰ ਨਿਭਾਇਆ। ਸੁੱਚੇ ਸੂਰਮਾ ਇੱਕ ਪ੍ਰਸਿੱਧ ਪੰਜਾਬੀ ਲੋਕ ਕਥਾ ਹੈ ਜੋ ਸੌ ਸਾਲ ਤੋਂ ਵੀ ਜ਼ਿਆਦਾ ਪੁਰਾਣੀ ਹੈ। ਸੁੱਚਾ ਸਿੰਘ ਦੇ ਜੀਵਨ ਦੇ ਵਿੱਚ ਕੁਝ ਐਸੀ ਘਟਨਾ ਘਟੀ ਸੀ ਜਿਸ ਤੋਂ ਬਾਅਦ ਉਹ ਸੁੱਚਾ ਸਿੰਘ ਤੋਂ ਸੁੱਚਾ ਸੂਰਮਾ ਬਣਾ ਦਿੱਤਾ ਗਿਆ ਸੀ। ਫਿਲਮ ਦੀ ਸਟਾਰ ਕਾਸਟ ਦੀ ਗੱਲ ਕਰੀਏ ਤਾਂ ਬੱਬੂ ਮਾਨ ਤੋਂ ਇਲਾਵਾ ਇਸ ਫਿਲਮ ਦੇ ਵਿੱਚ ਸਰਬਜੀਤ ਚੀਮਾ, ਸਮੀਕਸ਼ਾ ਸਿੰਘ, ਸਵਿੰਦਰ ਵਿੱਕੀ, ਹਰਿੰਦਰ ਭੁੱਲਰ ਤੇ ਜੱਗੀ ਸਿੰਘ ਨਜ਼ਰ ਆਉਣਗੇ। ਦੱਸ ਦਈਏ ਕਿ ਸਾਗਾ ਹਿੱਟਸ ਤੇ ਸਾਗਾ ਪ੍ਰੋਡਕਸ਼ਨਸ ਦੇ ਬੈਨਰ ਹੇਠ ਬਣਾਈ ਇਹ ਫਿਲਮ ਵੀਹ ਸਤੰਬਰ ਦੋ ਹਜ਼ਾਰ ਚੌਵੀ ਨੂੰ ਸਿਨੇਮਾ ਘਰਾਂ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਐਂਟਰਟੇਨ ਕਰੇਗੀ ਤੇ ਮਿਊਜ਼ਿਕ ਇਸ ਫਿਲਮ ਦਾ ਸਾਗਾ ਮਿਊਜ਼ਿਕ ਦੇ ਆਫੀਸ਼ੀਅਲ ਚੈਨਲ ਤੇ ਹੀ ਰਿਲੀਜ਼ ਹੋਵੇਗਾ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।